ਚਿੱਟੀ ਸਿਉਂਕ ਦੇ ਹੱਕ ਵਿੱਚ ਇੱਕ ਹੋਰ ਆ ਗਿਆ ਕਥਾਵਾਚਕ। ਸੁਣੋ ਇੱਕ ਵਾਰੀ ਦੀ ਵੀਡੀਓ, ਫਿਰ ਕਰਦੇ ਹਾਂ ਗੱਲ।
ਮਸਲਾ ਕੋਈ ਬਹੁਤਾ ਵੱਡਾ ਨਹੀਂ ਹੈ ਵੀ ਕੁਰਸੀ ਤੇ ਬਹਿ ਕੇ ਤਨਖਾਹ ਲੱਗਦੀ।
ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬਕਵਾਸ ਮਾਰੀ ਜਾਓ, ਤੁਸੀਂ ਆਪਣੇ ਕੋਲੋਂ ਕਹਾਣੀਆਂ ਬਣਾ ਬਣਾ ਕੇ ਸੁਣਾਈ ਜਾਓ, ਤੁਹਾਨੂੰ ਕੋਈ ਪੁੱਛਣ ਵਾਲਾ ਨਹੀਂ। ਮੈਂ ਹੈਰਾਨ ਹੋ ਗਿਆ ਇਸ ਗੱਲ ਤੋਂ ਵੀ ਜਿਸ ਦਿਨ ਇਹਨੇ ਆ ਕਿਹਾ ਸੀ ਮੈਨੂੰ ਰਾਤ ਨੂੰ ਸੁਪਨਾ ਆਇਆ, ਜਾਂ ਇਹਨੇ ਕਿਹਾ ਸੀ ਲੱਕ ਹਿੱਲੇ ਮਜਾਜਣ ਜਾਂਦੀ ਦਾ, ਕੋਈ ਇਹਨਾਂ ਦੇ ਡੇਰੇ ਦੇ ਵਿੱਚੋਂ ਕਿਸੇ ਸ਼ਰਧਾਲੂ ਨੇ, ਮੈਂ ਆਮ ਸੰਗਤ ਨੇ ਬਹੁਤ ਵਿਰੋਧ ਕੀਤਾ, ਇਹਨਾਂ ਦੇ ਡੇਰੇ ਦੇ ਵਿੱਚੋਂ ਕਿਸੇ ਸ਼ਰਧਾਲੂ ਨੇ ਵਿਰੋਧ ਕਿਉਂ ਨਹੀਂ ਕੀਤਾ? ਅੰਨੇ ਕੀਤੇ ਹੋਏ ਹੋ ਤੁਸੀਂ?
ਦੇ ਜਿਹੜੇ ਜਥੇਦਾਰ ਨੇ ਡਾਵਾਂਡੋਲ ਹੋਏ ਬੈਠੇ ਨੇ। ਕਣ ਨਹੀਂ, ਜੇ ਅਕਾਲੀ ਫੂਲਾ ਸਿੰਘ ਵਾਲਾ ਹੋਵੇ ਹੁਣ ਨੂੰ ਇਹੋ ਜਿਹੇ ਨੂੰ ਬੰਨ ਕੇ ਉੱਥੇ ਅਕਾਲ ਤਖਤ ਸਾਹਿਬ ਤੇ ਸੱਟਿਆ ਹੁੰਦਾ ਵੀ ਲਿਆਓ ਚੱਕ ਕੇ ਇਹਨੂੰ ਇਹਨੂੰ ਸਾਧ ਨੂੰ। ਜੇ ਇਹਨੇ ਲਾ ਲਈ, ਕੱਲ ਨੂੰ ਹੋਰ ਕੋਈ ਲਾ ਲੂਗਾ, ਫਿਰ ਹਰੇਕ ਲਾ। ਅੱਜ ਵੀ ਤੁਹਾਡੇ ਮਾਧਿਅਮ ਰਾਹੀਂ ਕਹਿਣਾ, ਅਕਾਲ ਤਖਤ ਸਾਹਿਬ ਦਾ ਜਥੇਦਾਰ ਜੇ ਨਾ ਕਾਰਵਾਈ ਕੀਤੀ, ਇੱਕ ਹਫ਼ਤੇ ਦਾ ਅਲਟੀਮੇਟਮ ਦਿੰਦੇ ਆ। ਮੈਂ ਸਾਰੀਆਂ ਫੌਜਾਂ ਨੂੰ ਕਹਿੰਦਾ ਵੀ ਕਮਰ ਕਸੇ ਕੱਸ ਲਓ, ਸਾਨੂੰ ਕਿਸੇ ਦੇ ਮੁਖੀ ਦੀ ਲੋੜ ਨਹੀਂ ਹੈਗੀ, ਗੁਰੂ ਸਾਹਿਬ ਆਪ ਹੀ ਮੁਖੀ ਨੇ। ਆਪਾਂ ਚੱਲਾਂਗੇ ਉੱਥੇ, ਉਹਨੂੰ ਫੜ ਕੇ ਲਿਆਵਾਂਗੇ।
ਪਖੰਡੀ ਨੂੰ ਗੋਲਕ ਚੋਂ ਘਾਟਾ ਪੈ ਗਿਆ। ਦੇਖੋ ਕਿੱਡੀ ਵਧੀਆ ਗੱਲ ਕਰ ਰਿਹਾ, ਕਥਾ ਦੀ ਗੱਲ ਕਰ ਰਿਹਾ, ਬੜਾ ਵਧੀਆ ਪ੍ਰਚਾਰ ਹੈ, ਦੇਖੋ।
ਹਜ਼ਾਰ ਚਾਰ ਸੌ ਪੰਤਾਲੀ ਸੱਚਖੰਡ ਭੇਟਾ ਸੱਤਰ ਹਜ਼ਾਰ, ਸੰਗਤਾਂ ਵੱਲੋਂ ਇੱਕ ਹਜ਼ਾਰ ਸੱਤ ਸੌ ਸਤਾਸੀ, ਪਾਠਾਂ ਦੀ ਗਿਣਤੀ ਤੇਰਾਂ, ਇੱਕ ਲੱਖ ਤੇਤੀ ਹਜ਼ਾਰ ਦੋ ਸੌ ਬੱਤੀ। ਆ ਗੋਲਕ ਨਿਕਲੀ ਜੇ। ਦੇਖੋ, ਵੱਡੇ ਵੱਡੇ ਸਮਾਗਮ ਕਰਦੇ ਆ ਮਹਾਂਪੁਰਸ਼ਾਂ
ਵਿੱਚ ਕੀ ਕੀ ਕੁਝ ਹੋਇਆ, ਕਿੰਨੇ ਕਾਂਡ ਹੋਏ, ਬਲਾਤਕਾਰ ਇਹਨਾਂ ਦੇ ਬੰਦੇ ਫੜੇ ਗਏ, ਵੀਡੀਓ ਇਹਨਾਂ ਦੀਆਂ ਆ ਗਈਆਂ।
ਬਹੁਤ ਜੀ। ਵਿਦੇਸ਼ਾਂ ਦੇ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਹੋ, ਵੀਡੀਓ ਵਾਇਰਲ ਹੋਈ ਸੀ ਇਹਨਾਂ ਦੀ।
ਹੁਣ ਇਹ ਮੈਨੂੰ ਇਹ ਦੱਸੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜੇ ਕਹੂਗਾ ਲੱਕ ਹਿੱਲੇ ਮਜਾਜਣ ਜਾਂਦੀ ਦਾ, ਇਹ ਗੁਰੂ ਸਾਹਿਬ ਦੇ ਕਹਿ ਸਕਦੇ ਆ ਉੱਥੇ ਧੀਆਂ ਭੈਣਾਂ ਸਾਡੀਆਂ ਬੈਠੀਆਂ ਨਹੀਂ ਹੈਗੀਆਂ?
ਜਿਹੜਾ ਇਹਦੀ ਹਮਾਇਤ ਕਰ ਰਿਹਾ ਜਾਂ ਸਮਝਾ ਰਿਹਾ ਹਨਾ ਵੀ ਸਿੱਖ ਸੰਗਤਾਂ ਨੂੰ ਵੀ ਬਹਿ ਕੇ ਮਸਲਾ ਸੁਲਝਾ ਲਓ ਹਨਾ, ਵੀ ਕੋਈ ਬਾਹਲੀ ਵੱਡੀ ਗੱਲ ਨਹੀਂ, ਇਹਨਾਂ ਲਈ ਕੋਈ ਬਾਹਲੀ ਵੱਡੀ ਗੱਲ ਨਹੀਂ, ਕਿਉਂਕਿ ਕਮੈਂਟਾਂ ਦੇ ਵਿੱਚ ਇਹਦੀਆਂ ਕਰਤੂਤਾਂ ਵੀ ਲੋਕ ਦੱਸ ਰਹੇ ਆ। ਕਮੈਂਟ ਪੜ੍ਹਿਓ ਜੀ ਇੱਕ ਵਾਰੀ ਇਹਦੇ ਤੇ ਬਾਕੀ ਫਿਰ।